ਇਹ ਜੀ ਆਪਣੇ ਗੈਸ ਫੈਕਟਰੀ ਲੱਗ ਰਹੀ ਆ, ਜਿਹਦੇ 'ਚ CNG ਕਹਿ ਰਹੇ ਨੇ। ਤੁਹਾਨੂੰ ਪਤਾ ਹੀ ਆ ਵੀ CNG ਕਿੰਨੀ ਖਤਰਨਾਕ ਹੁੰਦੀ ਆ। ਵੈਸਟ ਸਾਈਡ ਲਾ ਰਹੇ ਨੇ ਇਹ, ਤੇ ਇਧਰੋਂ ਜਿਹੜੀ ਸਾਡੀ ਹਵਾ ਆਕਸੀਜਨ ਦੀ ਆ, ਉਹ ਇਹ ਖਰਾਬ ਹੁੰਦੀ ਜਾ ਰਹੀ ਆ। ਸਾਨੂੰ ਗੰਦੀ ਗੈਸ ਮਿਲ ਰਹੀ ਆ, ਬੱਚੇ ਉਲਟੀਆਂ ਕਰਦੇ ਨੇ। ਇੱਧਰ ਨੂੰ ਇਹ ਹਵਾ ਚਲੇਗੀ, CNG ਦੀ ਲੀਕ ਹੋ ਗਈ, ਪ੍ਰਸ਼ਾਸਨ ਗਾਰੰਟੀ ਨਹੀਂ ਚੱਕ ਰਿਹਾ ਜੀ। ਤੇ ਪ੍ਰਸ਼ਾਸਨ ਜੋ ਸਾਡੇ ਹੱਕ ਦੀ ਗੱਲ ਕਰਦਾ, ਉਹਦੀ ਬਦਲੀ ਹੋ ਜਾਂਦੀ ਹੈ ਜੀ।
ਗਲਤ ਕੰਮ ਆ ਵੀਰੇ, ਸਾਡੇ ਸਾਰੇ ਪਿੰਡ ਨੂੰ ਨਾ ਨੁਕਸਾਨ ਹੀ ਨੁਕਸਾਨ ਆ।
ਉੱਥੇ ਅਸੀਂ ਦੇਖ ਕੇ ਆਏ ਹਾਂ, ਜਿੱਥੇ ਲੱਗੀ ਹੋਈ ਹੈ ਕੰਗਰਾਲੀ ਰਾਜਪੂਤਾਂ, ਉੱਥੇ ਜਾਣੀ ਲੋਕ ਰੋਂਦੇ ਨੇ। ਉਹ ਕਹਿੰਦੇ ਵੀ ਸਾਨੂੰ ਇੰਨੀ ਤਕਲੀਫ ਆ, ਅਸੀਂ ਇੱਥੇ ਖੜ੍ਹ ਨਹੀਂ ਸਕਦੇ।
ਗਲਤ ਕੰਮ ਆ ਵੀਰੇ, ਸਾਡੇ ਸਾਰੇ ਪਿੰਡ ਨੂੰ ਨਾ ਨੁਕਸਾਨ ਹੀ ਨੁਕਸਾਨ ਆ। ਇਹ ਲੱਗਣੀ ਨਹੀਂ ਚਾਹੀਦੀ ਵੀਰੇ।
ਕੀ ਨੁਕਸਾਨ ਹੋ ਸਕਦਾ ਹੈ? ਕੀ ਲੱਗਦਾ?
ਨੁਕਸਾਨ ਬੱਚਿਆਂ ਨੂੰ ਵੀ ਆ, ਪਿੰਡ ਦਿਆਂ ਨੂੰ ਵੀ ਆ, ਬਜ਼ੁਰਗਾਂ ਨੂੰ। ਇਹ ਧੂੰਆਂ ਜਾਊਗਾ, ਫਿਰ ਕੀ ਕਰਨਗੇ ਬੱਚੇ, ਕੀ ਕਰਨਗੇ ਬਜ਼ੁਰਗ?
ਫਿਰ ਉਹ ਬਿਮਾਰੀਆਂ ਲੱਗ ਸਕਦੀਆਂ।
ਹਾਂ, ਬਿਮਾਰੀਆਂ ਲੱਗ ਸਕਦੀਆਂ ਨੇ ਵੀਰੇ।
ਅੱਛਾ, ਪਿੰਡ ਦੇ ਸਰਪੰਚ ਹੋਣਾ, ਉਹਦੇ ਨਾਲ ਨਹੀਂ ਗੱਲਬਾਤ ਹੋਈ? ਉਹ ਕੀ ਕਹਿੰਦੇ ਆ ਸਰਪੰਚ ਪਿੰਡ ਦਾ?
ਸਰਪੰਚ ਵੀ ਕਹਿੰਦੇ ਨੇ ਵੀ ਨਹੀਂ ਲੱਗਣੀ ਚਾਹੀਦੀ ਵੀਰੇ।
ਸਰਪੰਚ ਵੀ ਤੁਹਾਡੇ ਹੱਕ 'ਚ ਆ?
ਹਾਂ, ਸਾਡੇ 'ਚ ਹੀ ਆ ਵੀਰੇ, ਹਾਂ। ਹਾਂ।
ਸਾਰੀਆਂ ਬੀਬੀਆਂ ਹੁਣ ਇਕਜੁੱਟ ਹੋਈਆਂ ਨੇ, ਇਕੱਠੀਆਂ ਨੇ?
ਹਾਂ, ਇਕਜੁੱਟ ਨੇ, ਹਾਂ ਵੀਰੇ।
ਜੇ ਨਾ ਮਸਲਾ ਹੱਲ ਹੋਇਆ,
ਅਸੀਂ ਪਿੰਡ ਦੇ ਨਾਲ ਹੀ ਆ ਵੀਰੇ ਸਾਰੇ।
ਜੇ ਨਾ ਮਸਲਾ ਹੱਲ ਹੋਇਆ ਫਿਰ ਧਰਨੇ ਤੇ ਬੈਠੋਗੇ, ਮੋਰਚਾ ਲਾਉਂਗੇ?
ਬੈਠਾਂਗੇ ਵੀਰੇ। ਹਾਂ, ਮੋਰਚਾ ਲਾਵਾਂਗੇ ਵੀਰੇ।
ਇਹ ਜੀ ਆਪਣੇ ਗੈਸ ਫੈਕਟਰੀ ਲੱਗ ਰਹੀ ਆ, ਜਿਹਦੇ 'ਚ CNG ਕਹਿ ਰਹੇ ਨੇ। ਤੁਹਾਨੂੰ ਪਤਾ ਹੀ ਆ ਵੀ CNG ਕਿੰਨੀ ਖਤਰਨਾਕ ਹੁੰਦੀ ਆ। ਬਾਕੀ ਆਕਸੀਜਨ ਤੋਂ ਇਲਾਵਾ ਤਾਂ ਸਾਰੀਆਂ ਗੈਸਾਂ ਗੰਦੀਆਂ ਹੀ ਨੇ, ਤੇ ਵੈਸਟ ਸਾਈਡ ਲਾ ਰਹੇ ਨੇ ਇਹ, ਤੇ ਇਧਰੋਂ ਜਿਹੜੀ ਸਾਡੀ ਹਵਾ ਆਕਸੀਜਨ ਦੀ ਆ, ਉਹ ਇਹ ਖਰਾਬ ਹੁੰਦੀ ਜਾ ਰਹੀ ਆ। ਠੀਕ ਹੈ ਜੀ। ਤੇ ਸਾਨੂੰ ਗੰਦੀ ਗੈਸ ਮਿਲ ਰਹੀ ਆ, ਬੱਚੇ ਉਲਟੀਆਂ ਕਰਦੇ ਨੇ, ਸਭ ਕੁਝ ਹੁੰਦਾ ਜੀ। ਆਪਣੇ ਸਿੱਖਾਂ ਦੀ ਆਪਣੇ ਘੁੰਗਰਾਲੀ ਰਾਜਪੂਤਾਂ ਦੇ ਉੱਥੇ 100 ਮੀਟਰ ਦੇ ਉੱਤੇ ਆ, ਬੱਚਿਆਂ ਦਾ ਬੁਰਾ ਹਾਲ ਹੋਇਆ ਪਿਆ, ਸਕੂਲ ਬੰਦ ਹੋਣ ਤੱਕ ਤਿਆਰ ਹੋਇਆ ਪਿਆ। ਹਾਂਜੀ।
ਤਾਂ ਲੱਗਦਾ ਵੀ ਦਿੱਕਤ ਇਹਨਾਂ ਪਿੰਡਾਂ ਦੇ ਵਿੱਚ ਵੀ ਹੋ ਸਕਦੀ ਹੈ ਜੇ ਲੱਗਦੇ ਆ?
ਸਭ ਤੋਂ ਜ਼ਿਆਦਾ ਦਿੱਕਤ ਹੋਣੀ ਹੈ ਜੀ ਇਹ, ਜਿੰਨੀ ਕਹਿ ਦੋ ਉਨੀ ਦਿੱਕਤ ਹੋਣੀ ਹੈ ਜੀ। ਤੇ ਬਾਕੀ
ਤੇ ਕਿੰਨੇ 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 ਪਿੰਡ ਲੱਗਦੇ ਨਾਲ ਇਹਨੂੰ ਫੈਕਟਰੀ ਨੂੰ?
ਘੱਟ ਤੋਂ ਘੱਟ ਜੀ ਨਾਲ ਨਾਲ 8-10 ਪਿੰਡ ਆ ਜੀ।
8-10 ਪਿੰਡ ਸਾਰੇ ਵਿਰੋਧ ਕਰ ਰਹੇ ਨੇ।
ਹਾਂਜੀ, ਸਾਰੇ ਵਿਰੋਧ ਕਰਨੇ। ਜਿੱਧਰ ਨੂੰ ਇਹ ਹਵਾ ਚਲੇਗੀ, CNG ਦੀ ਲੀਕ ਹੋ ਗਈ, ਪ੍ਰਸ਼ਾਸਨ ਗਾਰੰਟੀ ਨਹੀਂ ਚੱਕ ਰਿਹਾ ਜੀ। ਤੇ ਪ੍ਰਸ਼ਾਸਨ ਜੋ ਸਾਡੇ ਹੱਕ ਦੀ ਗੱਲ ਕਰਦਾ, ਉਹਦੀ ਬਦਲੀ ਹੋ ਜਾਂਦੀ ਹੈ ਜੀ। ਠੀਕ ਆ ਜੀ। ਇਹ ਮਾਲਕ ਆ ਜਿਹੜਾ, ਖੁਦ ਮਾਲਕ 5000 ਲੀਟਰ ਕਹਿ ਰਿਹਾ, ਵੈਸੇ 50,000 ਲੀਟਰ ਤੋਂ ਲੈ ਕੇ ਲੱਖ ਲੀਟਰ ਤੱਕ ਪਾਣੀ ਡੇਲੀ ਬਰਬਾਦ ਹੋਊਗਾ ਜੀ।
ਪਾਣੀ ਖਰਾਬ ਹੋਊਗਾ।
ਹਾਂਜੀ ਹਾਂਜੀ,
ਤਾਂ ਲੱਗਦਾ ਵੀ ਪ੍ਰਦੂਸ਼ਣ ਫੈਲੂਗਾ ਧਰਤੀ ਦਾ, ਹੇਠਲਾ ਪਾਣੀ ਵੀ ਖਰਾਬ ਹੋਊਗਾ ਕਿਉਂਕਿ ਨਾਲ ਦਰਿਆ ਹੈ।
ਪ੍ਰਦੂਸ਼ਣ ਫੈਲੂਗਾ। ਹਾਂਜੀ ਹਾਂਜੀ ਹਾਂਜੀ, ਸਭ ਕੁਝ ਸਾਫ਼ ਸੀਗਾ, ਪਰ ਸਾਡਾ ਸਭ ਕੁਝ ਬਦਲ ਜਾਣਾ ਇਹ। ਠੀਕ ਹੈ ਜੀ। ਤੇ ਉਹਦੇ ਆਪਣੇ ਮੁਸ਼ਕਾਬਾਦ, ਟੱਪਰੀਆਂ, ਖੀਰਨੀਆਂ, ਸਿਹਾਲਾ, ਟੋਡਰਪੁਰ, ਕਟਾਲਾ, ਬਰਮਾ, ਹੇੜੀਆਂ ਸਾਰੇ ਨਾਲ ਨੇ, ਊਰਨਾ ਜੀ।
ਕਿਹੜੇ ਕਿਹੜੇ ਪਿੰਡ ਲੱਗਦੇ, ਨਾਮ ਕੀ ਗਏ ਪਿੰਡਾਂ 'ਚ? ਕਿੰਨੀ ਕੁ ਵਸੋਂ ਹੈ? ਹਜ਼ਾਰਾਂ ਲੋਕ ਰਹਿੰਦੇ ਪਿੰਡਾਂ 'ਚ, ਹਜ਼ਾਰਾਂ ਲੋਕ ਰਹਿੰਦਾ,
ਹਾਂਜੀ, 10,000 ਤੋਂ ਜ਼ਿਆਦਾ ਬੰਦਾ ਰਹਿੰਦਾ ਜੀ ਉੱਪਰ।
ਪ੍ਰਭਾਵਿਤ ਹੋ ਸਕਦੇ ਨੇ ਸਾਰੇ।
ਹਾਂਜੀ, ਪ੍ਰਭਾਵਿਤ ਹੋ ਸਕਦੇ ਨੇ। ਮਤਲਬ ਇਹ ਪ੍ਰਸ਼ਾਸਨ ਜ਼ਿੰਮੇਵਾਰੀ ਨਹੀਂ ਚੱਕਦਾ ਵੀ ਲੀਕ ਹੋਊਗੀ। ਅਸੀਂ ਕਿਹਾ ਵੀ ਤੂੰ ਗਾਰੰਟੀ ਚੱਕ ਲੈ ਲੀਕ ਦੀ, ਪਰ ਉਹ ਗਾਰੰਟੀ ਨਹੀਂ ਚੱਕਦਾ। ਕਹਿੰਦੇ ਵੀ ਕਿਸੇ ਵੀ ਟਾਈਮ ਲੀਕ ਹੋ ਸਕਦੀ ਹੈ ਜਾਂ ਬਲਾਸਟ ਹੋ ਸਕਦਾ। ਠੀਕ ਆ ਜੀ।
ਜ਼ਿਆਦਾ ਪਿੰਡ ਦੇ ਵਿੱਚ ਇਹ ਕੁਝ ਹੋ ਸਕਦਾ, ਹਾਦਸਾ ਵਾਪਰ ਸਕਦਾ।
ਹਾਂਜੀ, ਬਹੁਤ ਵੱਡਾ ਹਾਦਸਾ। ਇਹ ਜਦ ਟੈਂਕਰ ਪਲਟ ਜਾਂਦਾ ਜੀ, ਸਾਰੇ ਆਲੇ ਦੁਆਲੇ ਪਿੰਡਾਂ ਨੂੰ ਠਾਲ ਦਿੰਦੇ ਨੇ। ਤੇ ਸਾਡੇ ਰਾਤ ਨੂੰ ਬਾਈ ਦੀ ਵੇ ਗੈਸ ਲੀਕ ਹੋ ਗਈ, ਅਸੀਂ ਸਾਰੇ ਪਿੰਡ ਕਿੱਧਰ ਜਾਵਾਂਗੇ ਜੀ?
ਕੌਣ ਜ਼ਿੰਮੇਵਾਰ ਹੈ? ਹਾਂ।
ਠੀਕ ਆ ਜੀ।
ਤੇ ਬਾਕੀ ਇਹਨਾਂ ਦੇ ਉੱਪਰ ਪਹੁੰਚ ਆ, ਕੋਈ ਇਹਨਾਂ ਦੇ ਨੌਕਰ ਕਹੀ ਜਾਂਦਾ ਸਾਡਾ ਪੀਏ ਸੀਗਾ ਜੀ, ਆਏ ਆ, ਨੌਕਰ ਨਹੀਂ, ਸਾਰੇ ਖੁਲਾਸੇ ਕਰੇ ਹੋਏ ਨੇ ਜੀ, ਪਰ ਕਿਸੇ ਨੂੰ ਕੋਈ ਪਤਾ ਨਹੀਂ ਸੀਗਾ।
ਸਾਰਾ ਪਿੰਡ ਵਿਰੋਧ ਕਰ ਰਿਹਾ, ਸਾਰਾ ਪਿੰਡ ਇਕਜੁੱਟ ਹੈ,
ਸਾਰਾ ਪਿੰਡ ਵਿਰੋਧ ਕਰ ਰਿਹਾ ਜੀ। ਇਹਨਾਂ ਦੇ ਚਾਚੇ ਤਾਏ ਵੀ ਖੜੇ ਨੇ ਜੀ, ਭਰਾ ਵੀ ਖੜੇ ਨੇ ਉਰੇ ਸਾਡੇ ਕੋਲ ਲੰਗਰ ਦੇ ਉੱਤੇ, ਇਹ ਜੀ ਕੋਈ ਗੱਲ ਨਹੀਂ ਹੈਗੀ। ਤੁਸੀਂ ਹਾਂ ਜੀ, ਆਹ ਖੜੇ ਨੇ ਜੀ, ਇਹ ਭਰਾ ਹੀ ਨੇ ਉਹਨਾਂ ਦੇ ਘਰਾਂ ਚੋਂ ਹੀ ਵਿਰੋਧ ਕਰ ਰਹੇ ਨੇ ਜੀ, ਸਾਰੇ ਕਰ ਰਹੇ ਨੇ।
ਉਹ ਵੀ ਵਿਰੋਧ ਕਰ ਰਹੇ ਨੇ।
ਫਾਇਦਾ ਸਾਡੇ ਭਰਾ ਨੇ ਜੀ ਹੁੰਦਾ ਪਿੰਡ ਦੇ ਵਿੱਚੋਂ ਹੀ ਬਈ ਜਾਣੀ ਨੁਕਸਾਨ ਇਹਦਾ ਬਹੁਤ ਆ ਜੀ ਸਾਰਾ। ਉੱਥੇ ਅਸੀਂ ਦੇਖ ਕੇ ਆਏ ਹਾਂ ਜਿੱਥੇ ਲੱਗੀ ਹੋਈ ਹੈ ਕੰਗਰਾਲੀ ਰਾਜਪੂਤਾਂ, ਉੱਥੇ ਜਾਣੀ ਲੋਕ ਰੋਂਦੇ ਨੇ, ਉਹ ਕਹਿੰਦੇ ਵੀ ਸਾਨੂੰ ਇੰਨੀ ਤਕਲੀਫ ਆ, ਅਸੀਂ ਇੱਥੇ ਖੜ੍ਹ ਨਹੀਂ ਸਕਦੇ ਇਹਦੇ ਆਲੇ ਦੁਆਲੇ।
ਲੋਕਾਂ ਨਾਲ ਗੱਲਬਾਤ ਕੀਤੀ ਤੁਸੀਂ ਉੱਥੇ?
ਹਾਂਜੀ ਹਾਂ, ਬਹੁਤ ਕਰੀਏ ਲੋਕਾਂ ਨਾਲ, ਸਾਰੇ ਇਕੱਠੇ ਹੋ ਕੇ। ਉਹ ਕਹਿੰਦੇ ਵੀ ਅਸੀਂ ਤਾਂ ਫਸ ਗਏ, ਲੱਗਣ ਦੇਤੀ ਵੀ ਤੁਸੀਂ ਲੱਗਣ ਨਾ ਦਿਓ। ਬਹੁਤ ਜਾਣੀ ਉਹ ਆ, ਹਾਂ, ਬਹੁਤ ਬਹੁਤ ਜ਼ਿਆਦਾ ਨੁਕਸਾਨ ਆ ਜੀ।
ਨੁਕਸਾਨ ਆ ਨੇੜੇ ਤੇੜੇ। ਅੱਛਾ ਸਰ, ਜਿੱਦਾਂ ਇੱਕ ਜੀਰਾ ਫੈਕਟਰੀ ਸੀਗੀ, ਉਸ ਨੂੰ ਲੈ ਕੇ ਬੜਾ ਵਿਵਾਦ ਹੋਇਆ ਸੀ ਪਿੱਛੇ ਜੇ, ਆਖਰਕਾਰ ਸੀਐਮ ਭਗਵੰਤ ਮਾਨ ਨੂੰ ਉਹ ਬੰਦ ਕਰਨੀ ਪਈ।
ਜੀ ਜੀ
ਤਾਂ ਲੱਗਦਾ ਵੀ ਤੁਹਾਡੇ ਵੱਲੋਂ ਵੀ ਅੱਧੀ ਮੋਰਚਾ ਖੋਲ ਦਿੱਤਾ ਜਾਊਗਾ ਜੇ ਕੋਈ ਅੱਗੇ ਐਕਸ਼ਨ ਫਰਦਰ ਨਾ ਲਿਆ ਗਿਆ?
ਬਿਲਕੁਲ ਜੀ। ਨਹੀਂ ਬਿਲਕੁਲ ਜੀ, ਅਸੀਂ 28 ਤਰੀਕ ਨੂੰ ਇੱਕ ਰੋਡ ਜਾਮ ਵੀ ਕਰ ਰਹੇ ਹਾਂ ਅਸੀਂ, ਕਿਉਂਕਿ ਅਸੀਂ ਤਾਂ ਐਕਸ਼ਨ ਪ੍ਰੋਗਰਾਮ ਤੋਂ ਪ੍ਰੋਗਰਾਮ ਦੇ ਹੀ ਜਾਣੇ ਨੇ। 28 ਤਰੀਕ ਨੂੰ ਰੋਡ ਜਾਮ ਦਾ ਪ੍ਰੋਗਰਾਮ ਦਿੱਤਾ ਵੀ ਭਾਈ ਜੇ ਅਗਰ ਸਾਡੀ ਆ ਗੱਲਾਂ ਹੁਣ ਤੁਹਾਡੀ ਮੀਡੀਆ ਰਾਹੀਂ ਜੇ ਸਾਡੀ ਸੁਣਵਾਈ ਹੋ ਜਾਵੇ ਤਾਂ ਚੰਗੀ ਗੱਲ ਆ, ਸਾਨੂੰ ਰੋਡ ਜਾਮ ਕਰਨੇ ਨਾ ਪੈਣ, ਸਾਨੂੰ ਅਗਲੇ ਪ੍ਰੋਗਰਾਮ ਨਾ ਦੇਣੇ ਪੈਣ, ਇੱਦਾਂ ਹੀ ਸਾਡੀ ਸਰ ਜਾਵੇ। ਪਰ ਜੇ ਅਗਰ ਨਹੀਂ ਸਰਕਾਰ ਹਲੇ ਮੰਨੂਗੀ ਤਾਂ ਫਿਰ ਸਾਨੂੰ ਰੋਡ ਜਾਮ ਕਰਨੇ ਪੈਣਗੇ, ਸਾਨੂੰ ਹੋਰ ਵੀ ਆਪਣੇ ਪ੍ਰੋਗਰਾਮ ਕਰਨੇ ਪੈਣਗੇ, ਕਿਉਂਕਿ ਅਸੀਂ ਹੁਣ ਇੰਨੀ ਛੇਤੀ ਬਸੇ ਹੋਏ ਪਿੰਡ ਥੋੜ੍ਹਾ ਉਜਾੜ ਦਾਂਗੇ ਵੀ ਭਾਈ ਮਾੜੀ ਜੀ ਗੱਲ ਪਿੱਛੇ ਵੀ ਫੈਕਟਰੀ ਅਗਲੇ ਨੇ ਲਾਤੀ ਤੇ ਅਸੀਂ 1 ਮਿੰਟ 'ਚ ਹੀ ਛੱਡਤਾ। ਇਹ ਤਾਂ ਅਸੀਂ ਹਲੇ ਆਪਣੀ ਅਗਲੀ ਗੱਲ ਰੱਖੀ ਆ ਕਿ ਅਸੀਂ ਜਿਹੜੇ 20 ਸਾਲ ਬਾਅਦ ਸਟੈਪ ਚੱਕਣਾ ਉਹ ਅਸੀਂ ਹੁਣ ਵੀ ਚੱਕ ਸਕਦੇ ਹਾਂ, ਪਰ ਅਸੀਂ ਹਜੇ ਆਖਰੀ ਸਾਹ ਤੱਕ ਪਹਿਲਾਂ ਕੋਸ਼ਿਸ਼ ਕਰਾਂਗੇ, ਲੜਨ ਦੀ ਕੋਸ਼ਿਸ਼ ਕਰਾਂਗੇ ਜੀ।